ਸਤਿ ਸ਼੍ਰੀ ਅਕਾਲ, ਨਮਸਕਾਰ, ਸਾਰਿਆਂ ਦਾ ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਬੀ ਏ ਫਸਟ ਈਅਰ the first semester ਦਾ ਪੰਜਾਬੀ ਦਾ ਸਿਲੇਬਸ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਇੱਕ ਪੋਇਮ ਤੁਹਾਨੂੰ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਥੀਮ ਕਰਵਾ ਰਹੇ ਹਾਂ, ਸਾਰ ਕਰਵਾ ਰਹੇ ਹਾਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਸਾਡਾ ਟੌਪਿਕ ਹੈ, ਜਾਂ ਅਸੀਂ ਕਹਿ ਸਕਦੇ ਹਾਂ ਅੱਜ ਦੀ ਵੀਡੀਓ ਜਿਹੜੀ ਸਾਡੀ ਹੈਗੀ ਉਹ ਮੇਨ ਹੈਗੀ ਹੈ ਭਾਰਤ ਕਵਿਤਾ ਨੂੰ ਲੈ ਕੇ। ਭਾਰਤ ਕਵਿਤਾ ਦਾ ਵਿਸ਼ਾ ਵਸਤੂ, ਥੀਮ ਜਾਂ ਫਿਰ ਇਸ ਦਾ ਸਾਰ ਕੀ ਹੈ, ਇਸ ਦਾ ਕੇਂਦਰੀ ਭਾਵ ਕੀ ਹੈ, ਉਸ ਬਾਰੇ ਅਸੀਂ ਅੱਗੇ ਪੜ੍ਹਨ ਜਾ ਰਹੇ ਹਾਂ। ਤਾਂ ਜਿਹੜੇ ਵੀ ਸਟੂਡੈਂਟ ਚੈਨਲ 'ਤੇ ਪਹਿਲੀ ਵਾਰ ਆਏ, ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ। ਦੂਸਰੀ ਗੱਲ, ਤੁਸੀਂ ਪਲੇਲਿਸਟ ਨੂੰ ਫੋਲੋ ਕਰ ਲਓ, ਉੱਥੇ ਪਲੇਲਿਸਟ ਤੁਹਾਨੂੰ A to Z ਤਿਆਰੀ ਜਿਹੜੀ ਆ ਪੰਜਾਬੀ ਦੀ ਦੇਖਣ ਨੂੰ ਮਿਲੇਗੀ। ਬਾਕੀ ਸਬਜੈਕਟ ਦੀ ਵੀ ਇੱਕ ਇੱਕ ਕਰਕੇ ਵੀਡੀਓਜ਼ ਲੈ ਕੇ ਆ ਰਹੇ ਹਾਂ, ਤੁਸੀਂ ਜ਼ਰੂਰ ਚੈਨਲ 'ਤੇ ਬਣੇ ਰਹਿਣਾ। ਤਾਂ ਹੁਣ ਆਪਾਂ ਫ਼ਿਰੋਜ਼ਦੀਨ ਸ਼ਰਫ ਦੀ ਦੂਜੀ ਕਵਿਤਾ ਭਾਰਤ ਦੀ ਗੱਲ ਕਰਦੇ ਹਾਂ। ਭਾਰਤ ਕਵਿਤਾ ਫ਼ਿਰੋਜ਼ਦੀਨ ਸ਼ਰਫ ਦੀ ਰਚਨਾ ਹੈ। ਇਸ ਦਾ ਵਿਸ਼ਾ ਭਾਰਤ ਦੇ ਗੁਣਾਂ ਦੀ ਮਹਿਮਾ ਹੈ ਅਤੇ ਦੇਸ਼ ਜਿਹੜਾ ਪਿਆਰ ਦੀ ਰਚਨਾ ਹੈ। ਅਸੀਂ ਭਾਰਤ ਦੇ ਗੁਣਾਂ ਦਾ ਗਾਇਨ ਕਰਦੇ ਹਾਂ। ਪੰਜਾਬ ਵਿੱਚ ਅਸੀਂ ਪੰਜਾਬ ਇੱਕ ਸਟੇਟ ਦੀ ਗੱਲ ਕੀਤੀ ਸੀ, ਹੁਣ ਅਸੀਂ ਪੂਰੇ ਭਾਰਤ ਦੀ ਗੱਲ ਕਰ ਰਹੇ ਹਾਂ, ਉਨੱਤੀ ਤੋਂ ਤੀਹ ਸਟੇਟਾਂ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਭਾਰਤ ਕਵਿਤਾ ਫ਼ਿਰੋਜ਼ਦੀਨ ਸ਼ਰਫ ਦੀ ਰਚਨਾ, ਸਾਨੂੰ ਇਹ ਪਤਾ ਲੱਗ ਗਿਆ। ਦੂਸਰਾ, ਉਹਦੇ ਵਿੱਚ ਵਿਸ਼ਾ ਕੀ ਹੈ? ਉਹਦਾ ਵਿਸ਼ਾ ਕੀ ਹੈ? ਭਾਰਤ ਦੇ ਗੁਣਾਂ ਦੀ ਮਹਿਮਾ ਕੀਤੀ ਹੈ। ਬਸ ਕਲੀਅਰ ਕੱਟ, ਇਹ ਦੋ ਲਾਈਨਾਂ 'ਚ ਕਵਰ ਆਊਟ ਕਰਨਾ ਕਿ ਹੈ ਕਿਸ ਵਾਸਤੇ ਕਵਿਤਾ, ਅਸੀਂ ਉਹਦੀ ਗਾਇਨ ਕਰਦੇ ਹਾਂ। ਹੁਣ ਅਸੀਂ ਉਸ ਬਾਰੇ ਪੜ੍ਹਦੇ ਹਾਂ ਕਿ ਕਵੀ ਕਹਿੰਦਾ ਕੀ ਹੈ। ਕਵੀ ਕਹਿੰਦਾ ਕਿ ਭਾਰਤ ਸੋਹਣੀਆਂ ਸੋਹਣੀਆਂ ਥਾਵਾਂ, ਠੰਡੀਆਂ ਸਰਦ ਹਵਾਵਾਂ ਅਤੇ ਗੂੜ੍ਹੀਆਂ ਛਾਵਾਂ ਨਾਲ ਭਰਪੂਰ ਹੈ। ਇਸ ਵਿੱਚ ਪਿਆਰ ਪਲਦੇ ਨੇ, ਹੁਸਨ ਪਲਦਾ ਵਾ, ਹਰ ਇੱਕ ਨੂੰ ਇਹ ਮੋਹਦਾ ਵਾ। ਕਿਧਰੇ ਇਸ ਨੇ ਇਸ਼ਕ ਦੀ ਫਾਹੀ ਲਾਈ ਹੋਈ ਹੈ, ਇਸ ਵਿੱਚ ਕਿਧਰੇ ਰਾਂਝੇ ਦਿਸਦੇ ਨੇ, ਕਿਧਰੇ ਹੀਰਾਂ ਦਿਖਾਈ ਦਿੰਦੀਆਂ ਨੇ। ਤਕਦੀਰ ਰੱਬ ਨੇ ਬਹੁਤ ਸੋਹਣੀ ਲਿਖੀ ਹੈ ਇਸ ਦੀ। ਕਿਧਰੇ ਕ੍ਰਿਸ਼ਨ ਦੀ ਬਾਂਸੁਰੀ ਗੂੰਜਦੀ ਹੈ, ਕਿਤੇ ਗੁਰੂ ਨਾਨਕ ਦੇਵ ਜੀ ਦੀ ਭਗਤੀ ਦਾ ਬੋਲਬਾਲਾ ਹੈ, ਕਿਧਰੇ ਬੁੱਲ੍ਹੇ ਸ਼ਾਹ ਦੀ ਕਾਫੀ 'ਤੇ ਰੌਣਕ ਲਾਈ ਹੋਈ ਹੈ। ਇਹ ਸਾਰੇ ਸੰਸਾਰ ਨੂੰ ਸੁਣਾ ਕੇ ਜਨਮ ਨੂੰ ਸਫਲ ਕਰਾਂਗੇ। ਤਾਂ ਹਾਂਜੀ ਦੋਸਤੋ, ਤੁਸੀਂ ਜਿਵੇਂ ਇੱਥੇ ਦੇਖ ਰਹੇ ਹੋ ਸਟੂਡੈਂਟ, ਤੁਸੀਂ ਦੇਖ ਰਹੇ ਹੋ ਕਿ ਇੱਥੇ ਅਲੱਗ-ਅਲੱਗ, ਜਿਵੇਂ ਗੁਰੂ ਨਾਨਕ ਦੇਵ ਜੀ ਦੀ ਗੱਲ ਕੀਤੀ ਗਈ ਹੈ, ਬੁੱਲ੍ਹੇ ਸ਼ਾਹ ਦੀ ਗੱਲ ਕੀਤੀ, ਕ੍ਰਿਸ਼ਨ ਦੀ ਗੱਲ ਕੀਤੀ। ਇੱਥੋਂ ਭਾਵ ਇਹ ਹੈ ਕਿ ਅਲੱਗ-ਅਲੱਗ ਧਰਮਾਂ ਦੇ ਲੋਕ ਰਹਿੰਦੇ ਨੇ, ਅਲੱਗ-ਅਲੱਗ ਧਰਮਾਂ ਨੂੰ ਮੰਨਦੇ ਨੇ, ਪਰ ਫਿਰ ਵੀ ਸਾਰੇ ਇਕਜੁੱਟ ਹੋ ਕੇ ਰਹਿੰਦੇ ਨੇ। ਇਸ ਨੂੰ ਇਹ ਜਿਹੜਾ ਐਕਸਪਲੇਨ ਕਰਨ ਦੀ ਕੋਸ਼ਿਸ਼ ਇੱਦਾਂ ਕੀਤੀ ਗਈ ਆ, ਠੀਕ ਹੈ। ਇਹ ਜਿਹੜਾ ਸਾਰ ਹੈ, ਸਾਰ ਬੜਾ ਹੀ ਜ਼ਿਆਦਾ ਬਹੁਤ ਸੌਖੇ ਸ਼ਬਦਾਂ ਦੇ ਵਿੱਚ ਸੀਗਾ, ਪਰ ਬੜਾ ਇੰਪੋਰਟੈਂਟ ਅਤੇ ਵਧੀਆ ਸਮਝਾਇਆ ਗਿਆ ਇੱਥੇ ਸਾਰ, ਠੀਕ ਹੈ। ਆਪਾਂ ਦੁਬਾਰਾ ਵੀ ਤੁਹਾਨੂੰ ਐਕਸਪਲੇਨ ਕਰ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਮੈਂ ਜ਼ਿਆਦਾ ਪੜ੍ਹੂੰਗਾ ਨਹੀਂ ਅੱਗੇ, ਤੁਸੀਂ ਮੈਂ ਸਕਰੋਲ ਕਰੂੰਗਾ, ਤੁਸੀਂ ਨੋਟ ਆਊਟ ਕਰ ਸਕਦੇ ਹੋ, ਠੀਕ ਹੈ। ਟੋਟਲ ਮਿਲਾ ਕੇ ਭਾਰਤ ਦੇ ਗੁਣਾਂ ਨੂੰ ਇੱਥੇ ਦਰਸਾਇਆ ਗਿਆ ਕਿ ਭਾਰਤ ਦੇ ਵਿੱਚ ਅਲੱਗ-ਅਲੱਗ ਲੋਕ ਰਹਿੰਦੇ ਨੇ, ਅਲੱਗ-ਅਲੱਗ ਥਾਵਾਂ ਨੂੰ ਮੰਨਦੇ ਨੇ, ਅਲੱਗ-ਅਲੱਗ ਧਰਮਾਂ ਨੂੰ ਮੰਨਦੇ ਨੇ, ਪਰ ਫਿਰ ਵੀ ਇਕਜੁੱਟ ਨੇ ਅਤੇ ਉਹਦੇ ਗੁਣਗਾਨ ਗਾਉਣੇ ਜਿਹੜੇ ਆ ਬਹੁਤ ਜ਼ਰੂਰੀ ਨੇ। ਸੌਰ ਸੰਵੇਦਨਾ ਪੁਸਤਕ ਦੀ ਅਸੀਂ ਗੱਲ ਇਹਦੇ ਵਿੱਚ ਕੀਤੀ ਹੈ। ਜੇਕਰ ਅਸੀਂ ਹੁਣ ਗੱਲ ਕਰੀਏ ਕੇਂਦਰੀ ਭਾਵ ਦੀ, ਤਾਂ ਭਾਰਤ ਕਵਿਤਾ ਦਾ ਕੇਂਦਰੀ ਭਾਵ ਕਿਹੜਾ ਵਾ? ਤਾਂ ਅਸੀਂ ਭਾਰਤ ਦੇ ਗੁਣਾਂ ਦਾ ਗਾਇਨ ਕਰਦੇ ਰਹਾਂਗੇ।
ਅਸੀਂ ਕੇਂਦਰੀ ਭਾਵ ਦੀ ਗੱਲ ਕਰ ਰਹੇ ਹਾਂ, ਚਾਰ ਤੋਂ ਪੰਜ ਲਾਈਨਾਂ, ਪਰ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਕੇਂਦਰੀ ਭਾਵ ਲਿਖਣ ਤੋਂ ਪਹਿਲਾਂ ਇਹ ਚੀਜ਼ ਜ਼ਰੂਰ ਲਿਖਣੀ ਆ ਕਿ ਭਾਰਤ ਕਵਿਤਾ ਜਿਹੜੀ ਹੈ ਫ਼ਿਰੋਜ਼ਦੀਨ ਸ਼ਰਫ ਦੁਆਰਾ ਲਿਖੀ ਗਈ ਹੈ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ। ਅਸੀਂ ਭਾਰਤ ਦੇ ਗੁਣਾਂ ਦਾ ਗਾਇਨ ਕਰਦੇ ਰਹਾਂਗੇ। ਇਹ ਸੋਹਣੀਆਂ ਥਾਵਾਂ, ਠੰਡੀਆਂ ਛਾਵਾਂ ਅਤੇ ਹੁਸਨਾਂ ਨਾਲ ਭਰਪੂਰ ਹੈ। ਇਸ ਵਿੱਚ ਪਿਆਰ ਪਲਦੇ ਹਨ। ਇੱਥੋਂ ਦਾ ਹੁਸਨ ਮਨ ਨੂੰ ਮੋਹਦਾ ਹੈ। ਇਸ ਨੇ ਇਸ ਦੇ ਇਸ਼ਕ ਨੇ ਫਾਹੀ ਲਾਈ ਹੋਈ ਹੈ, ਜਿਸ ਕਰਕੇ ਇੱਥੇ ਹੀਰ ਰਾਂਝੇ ਇੱਕ ਦੂਜੇ ਨੂੰ ਪਿਆਰ ਨੂੰ ਮਾਣਦੇ ਨੇ। ਇੱਥੇ ਕ੍ਰਿਸ਼ਨ ਦੀ ਬਾਂਸਰੀ ਵੱਜਦੀ ਹੈ। ਇਸ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਅਤੇ ਬੁੱਲ੍ਹੇ ਸ਼ਾਹ ਦੀ ਕਾਫੀ ਦਾ ਬੋਲਬਾਲਾ ਹੈ। ਅਸੀਂ ਅਜਿਹੇ ਭਾਰਤ ਦੇ ਗੁਣਾਂ ਦਾ ਗਾਇਨ ਕਰਕੇ ਆਪਣੇ ਜੀਵਨ ਨੂੰ ਸਫਲ ਕਰਾਂਗੇ। ਸੋ ਇਹ ਇੱਥੇ ਸਾਡਾ ਜਿਹੜਾ ਵਾ ਕੇਂਦਰੀ ਭਾਵ ਪੂਰਾ ਹੋ ਜਾਂਦਾ, ਠੀਕ ਹੈ। ਵੀਡੀਓ ਕਿੱਦਾਂ ਲੱਗੀ ਮੈਨੂੰ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਕਿਉਂਕਿ ਇੱਕੋ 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 ਅਜਿਹਾ ਚੈਨਲ ਆ ਜਿੱਥੇ ਤੁਹਾਨੂੰ ਸਾਰੀ ਤਿਆਰੀ ਬਿਲਕੁਲ ਫ੍ਰੀ ਆਫ ਕੋਸਟ ਕਰਵਾਈ ਜਾ ਰਹੀ ਹੈ। ਅੱਗੇ ਆਉਣ ਵਾਲੇ ਦਿਨਾਂ 'ਚ ਪੇਪਰਾਂ ਦੇ ਵਿੱਚ ਵੀ ਮਾਡਲ ਟੈਸਟ ਪੇਪਰ ਤੇ ਪੀ ਡੀ ਐਫ ਫਾਈਲ ਤੇ ਇੰਪੋਰਟੈਂਟ ਕੁਐਸਚਨ ਵੀ ਦੱਸੇ ਜਾਣਗੇ, ਇਸ ਕਰਕੇ ਚੈਨਲ ਤੇ ਬਣੇ ਰਹੋ। ਟੈਲੀਗ੍ਰਾਮ ਨੂੰ ਜੁਆਇਨ ਕਰੋ, ਥੱਲੇ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ, ਤੇ ਇਸ ਪਲੇਲਿਸਟ ਨੂੰ ਫੋਲੋ ਕਰਿਓ। ਅਗਲੀ ਵੀਡੀਓ 'ਚ ਅਸੀਂ ਕਰਾਂਗੇ ਮਾਂ ਦਾ ਦਿਲ। ਤਾਂ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਰਿਓ। ਧੰਨਵਾਦ ਬਹੁਤ ਬਹੁਤ।